ਮੰਨ ਲਓ ਤੁਹਾਡੇ ਕੋਲ ਕੋਈ ਕਾਰ ਆ ਗਈ, ਕੋਈ ਵੇਚਣ ਵਾਲਾ ਆ ਗਿਆ, ਤੁਸੀਂ ਕਿਹੜੀਆਂ ਚੀਜ਼ਾਂ ਦੇਖਦੇ ਹੋ?
ਅਸੀਂ ਪਹਿਲਾਂ ਤਾਂ ਜੀ ਐਕਸੀਡੈਂਟਲ ਦੇਖਦੇ ਆ ਵੀ ਨਾਨ ਐਕਸੀਡੈਂਟਲ ਦਾ ਹੀ ਕੰਮ ਕਰਦੇ ਆ ਅਸੀਂ, ਐਕਸੀਡੈਂਟਲ ਕਾਰ ਵੇਚਦੇ ਹੀ ਨਹੀਂ ਜੀ।
ਅਸੀਂ ਤਾਂ ਐਕਸੀਡੈਂਟ ਦੇ
ਵੇਚਦੇ ਹੀ ਨਹੀਂ।
ਨਾ।
ਤਕਰੀਬਨ ਜਿਹੜਾ ਵੀ ਵਧੀਆ ਡੀਲਰ ਆ, ਉਹ ਤਾਂ ਕਿਲੋਮੀਟਰ ਵਗੈਰਾ ਨਾਨ ਐਕਸੀਡੈਂਟ, ਬੰਦਾ ਫਿਰ ਵੀ ਅਗਲਾ ਕਹਿੰਦਾ ਜੀ ਕਾਰ ਖਰੀ ਆ ਸਾਡੀ, ਵੀ ਹਫ਼ਤੇ 10 ਦਿਨ ਦੀ ਵੈਸੇ ਵੀ ਗਾਰੰਟੀ ਦੇ ਦਿੰਦਾ ਵਾ, ਜਿਹਨੂੰ ਪਤਾ ਵੀ ਹਾਂ ਮੈਂ ਕਾਰ ਚੰਗੀ ਵੇਚ ਰਿਹਾ ਵਾਂ।
ਹੂੰ ਹੂੰ ਠੀਕ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਕਈ ਲੋਕ ਨਵੀਆਂ ਗੱਡੀਆਂ ਤੇ ਕਈ ਲੋਕ ਆਪਣੀ ਗੱਡੀ ਵੇਚਣ ਜਾਂ ਖਰੀਦਣ ਆਉਂਦੇ ਨੇ, ਤੇ ਜੋ ਮੇਰੇ ਪਿੱਛੇ ਇਹ ਦ੍ਰਿਸ਼ ਨਜ਼ਾਰਾ ਬਣਿਆ ਹੋਇਆ ਏ, ਇਹ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਣਾ ਏ ਕਿ ਮੈਂ ਕਾਰ ਬਾਜ਼ਾਰ ਦੇ ਵਿੱਚ ਖੜਾ। ਤੇ ਇਹ ਕਾਰ ਬਾਜ਼ਾਰ ਜਨਾਬ ਸਭ ਤੋਂ ਵੱਡੀ ਮੰਡੀ ਲੁਧਿਆਣਾ ਦੀ ਕਾਰ ਬਾਜ਼ਾਰ ਮੰਡੀ ਦੀਆਂ ਤਸਵੀਰਾਂ ਆ, ਜਿਸ ਨੂੰ ਦੇਖ ਕੇ ਸਭ ਤੋਂ ਪਹਿਲਾਂ ਜਿਹੜਾ ਮਾਈਂਡ ਦੇ ਵਿੱਚ ਸਵਾਲ ਆਉਂਦਾ ਕਿ ਬੰਦਾ ਗੱਡੀ ਕਿਹੜੀ ਲਵੇ। ਜਦੋਂ ਬੰਦਾ ਗੱਡੀ ਲੈਣ ਆਉਂਦਾ ਤਾਂ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। Let's suppose ਕਿ ਆਹ ਗੱਡੀ ਟਾਟਾ ਦੀ ਖੜੀ ਆ, ਆਹ ਮਰੂਤੀ ਦੀ ਗੱਡੀ ਖੜੀ ਆ। ਹੁਣ ਜਦੋਂ ਮੇਰੇ ਵਰਗਾ ਬੰਦਾ ਕੋਈ ਵੀ ਗੱਡੀ ਲੈਣ ਆਉਂਦਾ ਤਾਂ ਉਹ ਇਹ ਸੋਚਦਾ ਵਾ ਬਈ ਯਾਰ ਗੱਡੀ ਕਿਤੇ ਪੁਰਾਣੀ ਨਾ ਹੋਵੇ, ਐਕਸੀਡੈਂਟ ਨਾ ਹੋਵੇ, ਇਹ ਕਾਗਜ਼ ਪੱਤਰ ਸਹੀ ਆ ਕਿ ਜਾਲੀ ਕਾਗਜ਼ ਪੱਤਰ ਆ, ਜਾਂ ਫਿਰ ਇਹਨਾਂ ਸਾਰਿਆਂ ਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਆ ਕਿ ਕਿਤੇ ਮੈਂ ਗੱਡੀ ਮਹਿੰਗੀ, ਬਹੁਤੀ ਮਹਿੰਗੀ ਜਾਂ ਬਹੁਤੀ ਸਸਤੀ ਤਾਂ ਨਹੀਂ ਵੇਚ ਦਿੱਤੀ, ਜਾਂ ਬਹੁਤੀ ਮਹਿੰਗੀ ਖਰੀਦ ਤਾਂ ਨਹੀਂ ਲਈ। ਇਹਨਾਂ ਸਾਰੇ ਸਵਾਲਾਂ ਦਾ ਅਸੀਂ ਜਵਾਬ ਇੱਥੋਂ ਦੇ ਹੀ ਜਿਹੜੇ ਰਹਿਣ ਵਾਲੇ ਨੇ, ਜਿਹੜੇ ਇੱਥੇ ਕੰਮਕਾਰ ਕਰਦੇ ਨੇ, ਜਿਹੜੇ ਗੱਡੀਆਂ ਦਾ ਬਿਜ਼ਨਸ ਕਰਦੇ ਆ, ਉਹਨਾਂ ਦੇ ਨਾਲ ਸਵਾਲ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਤੁਸੀਂ ਧੁਰ ਤੋਂ ਧੁਰ ਤੱਕ ਨਜ਼ਰ ਮਾਰ ਲਵੋ ਤਾਂ ਇੱਥੇ Beri Motors, Sher Motors, Shri Motors, Big Bazaar, ਹੋਰ ਹਰਸ਼ ਮੋਟਰਜ਼, ਕਈ ਵੱਡੇ ਵੱਡੇ ਜਿਹੜੇ ਹੈਗੇ ਆ ਇਹ ਡੀਲਰਸ ਹੁੰਦੇ ਆ, ਉਹਨਾਂ ਦੇ ਵੱਲੋਂ ਆਪਣੇ ਪੁਆਇੰਟਸ, ਅੱਡੇ, ਦਫ਼ਤਰ ਬਣਾਏ ਗਏ ਨੇ। ਕੁਝ ਲੋਕਾਂ ਦੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਨਾਲ ਦੀ ਨਾਲ ਤੁਹਾਡਾ ਕੋਈ ਸਵਾਲ ਹੋਇਆ ਗੱਡੀਆਂ ਨੂੰ ਲੈ ਕੇ ਜ਼ਰੂਰ ਪੁੱਛਣ ਦੀ ਕੋਸ਼ਿਸ਼ ਕਰਨਾ। ਸੋ ਜਿੱਥੇ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਇੱਥੇ ਲੋਕ ਕਿਹੜੀਆਂ ਗੱਲਾਂ ਨੂੰ ਲੈ ਕੇ ਆਉਣ ਜਿੱਥੋਂ ਡਰਦੇ ਰਹਿੰਦੇ ਆ, ਬਾਈ ਹੋਣੀ ਬਹੁਤ ਲੰਮੇ ਸਮੇਂ ਤੋਂ ਇਸ ਬਿਜ਼ਨਸ ਦੇ ਵਿੱਚ ਆ। ਬਾਈ ਉਹਨਾਂ ਨਾਲ ਗੱਲ ਕਰਨੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਆ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਨਜਿੰਦਰ ਸਿੰਘ ਨਾਮ ਆ ਜੀ, ਹਰਸ਼ ਮੋਟਰ ਦੇ ਨਾਮ 'ਤੇ ਆਪਣਾ ਗੱਡੀਆਂ ਦਾ ਕੰਮ।
ਹਰਸ਼ ਮੋਟਰ।
ਹਾਂਜੀ ਹਾਂਜੀ ਜੀ।
ਜਿੱਦਾਂ ਜੇਕਰ ਗੱਲ ਕੀਤੀ ਜਾਵੇ, ਜਦੋਂ ਜੇਕਰ ਪਹਿਲੀ ਗੱਲ ਕੀਤੀ ਜਾਵੇ ਵੀ ਕਿਸੇ ਨੇ ਗੱਡੀ ਵੇਚਣੀ ਹੈ, ਮੰਨ ਲਓ ਉਹਦੀ ਗੱਡੀ ਹੈਗੀ 2015 ਮਾਡਲ, ਉਹਨੇ ਇੱਥੇ ਆ ਕੇ ਵੇਚਣੀ ਆ, ਤਾਂ ਕਿਹੜੀ ਗੱਲਾਂ ਮਾਈਂਡ 'ਚ ਲੈ ਕੇ ਆ ਵੀ ਮੈਨੂੰ ਇੱਥੇ ਸਹੀ ਮੁੱਲ ਪੈ ਜਾਊਗਾ, ਜਾਂ ਲੋਕ ਕਈ ਵਾਰੀ ਗਲਤ ਗੱਡੀ ਵੇਚ ਜਾਂਦੇ, ਤੁਸੀਂ ਕਿਵੇਂ ਫਿਰ ਡੀਲ ਕਰਦੇ?
ਹਾਂਜੀ ਹਾਂਜੀ। Car bazaar ਦਾ ਵੀਰੇ ਜਿਹੜਾ ਬਿਜ਼ਨਸ ਆ, ਇਹਦੇ ਵਿੱਚ ਐਂ ਵੀ ਬੰਦਾ ਇਨਵੈਸਟਮੈਂਟ ਕਰਦਾ ਆਪਦੀ, ਅਤੇ ਡੀਲਰ ਕੋਲ ਤਕਰੀਬਨ ਜਿਹੜਾ ਰੇਟ ਉਹਨੂੰ ਮਿਲੂਗਾ, ਉਹ ਵੀ ਮਾਰਕੀਟ ਜਿਹੜਾ ਵੀ ਗਾਹਕ ਨੂੰ ਵਿਕਣੀ ਆ, ਉਹ ਤੋਂ 10-20 ਹਜ਼ਾਰ ਘੱਟ ਹੀ ਮਿਲਦਾ ਹੁੰਦਾ ਵਾ।
ਹੂੰ ਅੱਛਾ।
ਤੇ ਇਹਦੇ ਬਿਜ਼ਨਸ ਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਵਾ ਵੀ ਜਿਵੇਂ ਮੰਨ ਕੇ ਚੱਲੋ ਵੀ ਜਿਹੜੀ ਕਾਰ ਥੋੜ੍ਹੀ ਜਿਹੀ ਮਾੜੀ ਆ, ਉਹ 'ਚ ਡੀਲਰ ਨੂੰ ਥੋੜ੍ਹੇ ਜਿਹੇ ਵੱਧ ਪੈਸੇ ਵੀ ਬੰਦਾ ਬਚਾ ਲੈਂਦਾ ਵਾ।
ਹੂੰ ਹਾਂ।
ਵੀ ਜਿਹੜੀ ਵਧੀਆ ਕਾਰ ਆ, ਉਹ 'ਚ 10-20 ਹਜ਼ਾਰ ਹੀ ਤਕਰੀਬਨ ਬਚਾਉਣ ਨੂੰ ਹੁੰਦਾ ਵਾ।
ਹੂੰ ਹੂੰ
ਤੇ ਤਾਂ ਹੀ ਹਰ ਇੱਕ ਬੰਦਾ ਨਾ ਵੀ ਦੇਖਦਾ ਵਾ ਵੀ ਇੱਕ ਵਧੀਆ ਡੀਲਰ ਕੋਲ ਚਲੇ ਜਾਵਾਂ ਜਿਹੜਾ ਵੀ ਆਪਾਂ ਨੂੰ ਕਾਰ ਚੰਗੀ ਦੇ ਦੇਵੇ।
ਮੈਂ ਪਹਿਲਾਂ ਤੁਹਾਡੇ ਪੁਆਇੰਟ ਆਫ View ਤੇ ਆਉਣਾ। ਮੰਨ ਲਓ ਤੁਹਾਡੇ ਕੋਲ ਕੋਈ ਕਾਰ ਆ ਗਈ, ਕੋਈ ਵੇਚਣ ਵਾਲਾ ਆ ਗਿਆ, ਤੁਸੀਂ ਕਿਹੜੀਆਂ ਚੀਜ਼ਾਂ ਦੇਖਦੇ ਹੋ?
ਅਸੀਂ ਪਹਿਲਾਂ ਤਾਂ ਜੀ ਨੌਨ ਐਕਸੀਡੈਂਟਲ ਦੇਖਦੇ ਆ ਵੀ ਨਾਨ ਐਕਸੀਡੈਂਟਲ ਦਾ ਹੀ ਕੰਮ ਕਰਦੇ ਆ ਅਸੀਂ, ਐਕਸੀਡੈਂਟਲ ਕਾਰ ਵੇਚਦੇ ਹੀ ਨਹੀਂ ਜੀ।
ਅਸੀਂ ਤਾਂ ਐਕਸੀਡੈਂਟ ਦੇ
ਵੇਚਦੇ ਹੀ ਨਹੀਂ।
ਨਾ ਅਸੂਲ ਹੀ
ਫਿਰ ਪਤਾ ਕਿਵੇਂ ਲੱਗਦਾ ਬਾਈ ਵੀ ਕਈ ਵਾਰ ਲੋਕ ਉੱਤੇ ਪੇਂਟ ਪੂੰਟ ਕਰਾ ਲੈਂਦੇ, ਬਹੁਤ ਕੁਝ ਕਰਾ।
ਉਹ ਸਾਨੂੰ ਪਤਾ ਲੱਗ ਜਾਂਦਾ ਜੀ, ਕਿਉਂਕਿ ਸਾਡੀ ਲਾਈਨ ਆ ਉਹ, ਹਰ ਬੰਦੇ ਨੂੰ ਨਹੀਂ ਪਤਾ ਲੱਗਦਾ, ਸਾਡੀ ਲਾਈਨ ਆ, ਸਾਨੂੰ ਪਤਾ ਲੱਗ ਜਾਂਦਾ ਉਹਦੇ ਬਾਰੇ।
ਹਾਂ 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 ਹਾਂ। ਅੱਛਾ।
ਤੇ ਉਹ ਜੇ ਐਕਸੀਡੈਂਟਲ ਆ ਤਾਂ ਉਹ ਅਸੀਂ ਕਾਰ ਨਾ ਪਰਚੇਜ਼ ਕਰਦੇ ਆ ਤੇ ਨਾ ਹੀ ਸੇਲ ਕਰਦੇ।
ਨਹੀਂ, ਬਹੁਤੀਆਂ ਚੀਜ਼ਾਂ ਚਲੋ ਬੰਦਾ ਜਿਹੜੇ ਡੈਂਟ ਡੁੰਟ ਪਏ ਹੁੰਦੇ ਸਮਝ ਆ ਜਾਂਦੀ ਹੈ ਨਾ, ਕਈ ਅੰਦਰੋਂ ਖਰਾਬ ਹੁੰਦੇ, ਕਈਆਂ ਦੇ ਏਸੀ ਹੈ ਨਾ, ਕਈਆਂ ਦੇ ਹੁੰਦੇ ਆ, ਕਈਆਂ ਦੇ ਸ਼ਰੌਟ ਫੈਨ ਖਰਾਬ ਹੁੰਦੇ, ਬਹੁਤ ਡੀਪਲੀ ਚਲੇ ਜਾਂਦੇ, ਉਹ ਚੀਜ਼ਾਂ ਦਾ ਫਿਰ ਕਿਵੇਂ ਪਤਾ ਲੱਗਦਾ?
ਉਹ ਤਾਂ ਭਾਜੀ ਹੁਣ ਚਲਾ ਕੇ ਦੇਖ ਕੇ ਪਤਾ ਲੱਗਣਾ, ਠੀਕ ਆ ਜੀ।
ਪਤਾ ਠੀਕ ਆ, ਠੀਕ ਆ।
ਉਹਦਾ ਜਿੰਨਾ ਕੁ ਖਰਚਾ ਹੁੰਦਾ ਜਾਂ ਕੁਛ ਆ, ਉਹਦੇ ਅਕੋਰਡਿੰਗਲੀ ਬੰਦੇ ਨੂੰ ਦੱਸਿਆ ਜਾਂਦਾ ਵੀ ਭਾਈ ਇਹਦਾ ਇੰਨਾ ਕੁ ਆਉਣਾ।
ਹੂੰ ਹੂੰ
ਜੇ ਵੈਸੇ ਤਾਂ ਸਾਰਾ ਕੁਛ ਜਿਹੜੇ ਡੀਲਰ ਤੋਂ ਕਿਸੇ ਨੇ ਪਰਚੇਜ਼ ਕਰਨੀ ਆ ਤਾਂ ਉਹਨੇ ਸਾਰਾ ਕੁਛ ਠੀਕ ਕਰਵਾ ਕੇ ਓਕੇ ਕਰਕੇ ਕਾਰ ਸੇਲ ਕਰਨੀ ਆ, ਤੇ ਉਹਨੇ ਕੋਈ ਵੀ ਖਰਾਬ ਕਾਰ ਨਾ ਸੇਲ ਕਰਨੀ ਆ ਤੇ ਨਾ ਹੀ ਉਹ ਸੇਲ ਹੋਣੀ ਆ।
ਹਾਂ। ਹੂੰ
ਤਕਰੀਬਨ ਜਿਹੜਾ ਵੀ ਵਧੀਆ ਡੀਲਰ ਆ, ਉਹ ਤਾਂ ਕਿਲੋਮੀਟਰ ਵਗੈਰਾ ਨਾਨ ਐਕਸੀਡੈਂਟ ਬੰਦਾ ਫਿਰ ਵੀ ਅਗਲਾ ਕਹਿੰਦਾ ਜੀ ਕਾਰ ਖਰੀ ਆ ਸਾਡੀ, ਵੀ ਹਫ਼ਤੇ 10 ਦਿਨ ਦੀ ਵੈਸੇ ਵੀ ਗਾਰੰਟੀ ਦੇ ਦਿੰਦਾ ਵਾ, ਜਿਹਨੂੰ ਪਤਾ ਵੀ ਹਾਂ ਮੈਂ ਕਾਰ ਚੰਗੀ ਵੇਚ ਰਿਹਾ ਵਾਂ।
ਹੂੰ ਹੂੰ ਠੀਕ ਆ। ਹੂੰ
ਜ਼ਿਆਦਾਤਰ ਡੀਲਰ ਰਿਟਰਨ ਨਹੀਂ ਦਿੰਦੇ ਹੈਗੇ।
ਅੱਛਾ।
ਆਪਣੇ ਕੋਲ ਤਕਰੀਬਨ ਆਪਾਂ ਰਿਟਰਨ ਦੇ ਦਈਦਾ ਵਾ ਵੀ ਕਿਲੋਮੀਟਰ ਜੇ ਲੱਖ ਚੱਲੀ ਆ ਤਾਂ ਲਿਖ ਦਿੰਦੇ ਆ ਆਪਾਂ, ਵੀ ਕੱਲ੍ਹ ਨੂੰ ਬੰਦਾ ਬਣਾ ਅੱਗੇ ਨੂੰ ਕਹੇ ਵੀ ਤੁਸੀਂ ਵੱਧ ਘੱਟ ਦਿੱਤੀ ਚੱਲੀ ਹੈ ਨਾ, ਉਹ 'ਤੇ ਡਿਲੀਵਰੀ ਦਾ ਸਪੈਸ਼ਲ ਲਿਖ ਦਈਦਾ ਆਪਾਂ।
ਹੂੰ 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 ਹਾਂ ਬਾਈ, ਜੇਕਰ ਗੱਲ ਕੀਤੀ ਜਾਵੇ ਹੁਣ ਬੰਦਾ ਕਾਰ ਵੇਚਣ ਆ ਗਿਆ ਆਪਣੀ, ਤੁਸੀਂ ਕਿੰਨੇ ਕੁ ਟਾਈਮ 'ਚ ਉਹਨੂੰ ਪੈਸੇ ਦੇ ਦਿੰਦੇ ਹੋ ਫਿਰ?
ਉਹ ਤਾਂ ਨਾਲੋਂ ਨਾਲ ਹੀ ਵੀਰੇ ਤਕਰੀਬਨ,
ਨਾਲ ਦੀ ਨਾਲ।
ਨਾਲੋਂ ਨਾਲ ਹੀ
ਹਾਂ, ਜੇ ਸੌਦਾ ਨਾਲੋਂ ਨਾਲ ਨਿਬੜਦਾ ਹੋਵੇ।
ਨਿਬੜਦਾ ਹੋਵੇ। ਨਹੀਂ ਫਿਰ ਕਹਿ ਦਿੰਦੇ ਆ ਵੀ ਭਾਈ ਠੀਕ ਕਰਾ ਲੈ ਇੰਨਾ ਸਮਾਨ, ਜਾਂ ਆਪ ਕਰਦੇ ਹੋ ਫਿਰ?
ਹਾਂ, ਕਈ ਨਹੀਂ, ਉਹ ਅਸੀਂ ਖਰਚਾ ਗਿਣ ਲੈਂਦੇ ਹਾਂ ਅਸੀਂ।
ਨਹੀਂ, ਉਹ ਉਹਦੇ ਅਕੋਰਡਿੰਗਲੀ ਡੀਲ ਕਰਦੇ ਆ।
ਉਹ ਖਰਚਾ ਗਿਣ ਲੈਂਦੇ।
ਹਾਂਜੀ, ਖਰਚਾ
ਮੰਨ ਕੇ ਚਲੋ ਟਾਇਰ ਪੈਂਦੇ ਆ, ਕੋਈ ਏਸੀ ਦਾ ਮਾੜਾ ਮੋਟਾ ਕੰਮ ਹੁੰਦਾ ਸੀ, ਆਪਦਾ ਟਾਇਰਾਂ ਦਾ 10-20 ਹਜ਼ਾਰ ਜਾਂ ਜੋ ਵੀ ਏਸੀ ਦਾ 5-7 ਹਜ਼ਾਰ ਆਪਦਾ ਖਰਚਾ ਗਿਣ ਕੇ ਫਿਰ ਰੇਟ ਲਾ ਦਈਦਾ ਵਾ।
ਹਾਂ ਠੀਕ ਆ, ਠੀਕ ਆ। ਹੁਣ ਮੰਨ ਕੇ ਚੱਲੋ ਤੁਹਾਡੇ ਕੋਲੇ ਬੰਦਾ ਤੁਹਾਡੇ ਤੋਂ ਪੈਸੇ ਲੈ ਗਿਆ, ਗੱਡੀ ਵੇਚ ਗਿਆ, 3 ਲੱਖ ਦੀ ਵੇਚ ਗਿਆ, ਤੁਹਾਨੂੰ ਕਿੰਨਾ ਕੁ ਟਾਈਮ ਵੇਟ ਕਰਨੀ ਪੈਂਦੀ ਵੀ ਹਾਂ ਗਾਹਕ ਆ ਜਾਊ? ਕਿਵੇਂ ਇਹ ਕਿਵੇਂ ਪ੍ਰੋਸੈਸ ਚੱਲਦਾ ਇਹਦਾ?
ਇਹਦਾ ਕੋਈ ਉਹ ਨਹੀਂ ਜੀ ਹੈਗਾ, ਇਹਦਾ ਕੋਈ ਟਾਈਮ ਨਹੀਂ ਹੈਗਾ।
ਕੋਈ ਹੈ ਤੁਹਾਡੀ ਇਨਵੈਸਟਮੈਂਟ ਆ।
ਹਾਂ, ਇਨਵੈਸਟਮੈਂਟ ਆ, ਇਹ ਵਿਕਣ ਨੂੰ ਸਵੇਰੇ ਹੀ ਵਿਕ ਜੇ ਜਾਂ ਉਸੇ ਟਾਈਮ ਹੀ ਵਿਕ ਜੇ, ਨਾ ਵਿਕੇ ਮਹੀਨਾ ਨਾ ਵਿਕੇ, ਇਹਦਾ ਕੋਈ ਟਾਈਮ ਨਹੀਂ ਹੈ।
ਹੂੰ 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 ਠੀਕ ਹੈ।
ਤੇ ਉਹ ਤਾਂ ਹੁਣ ਅਸੀਂ ਇਨਵੈਸਟਮੈਂਟ ਕਰ ਲਈ, ਉਹ ਤਾਂ ਅੱਗੋਂ ਸਾਡੀ ਹੈ ਜੀ।
ਹੂੰ ਜੇ ਹੁਣ ਦੂਸਰੇ ਪ੍ਰੋਸੈਸ ਤੇ ਆ ਜਾਂਦੇ ਆ, ਜਿਹੜੇ ਲੋਕ ਹੁਣ ਘਰਾਂ ਦੇ ਵਿੱਚ ਬੈਠ ਕੇ ਕਾਰ ਬਾਜ਼ਾਰ ਬਾਰੇ ਸੋਚਦੇ ਆ ਜਾਂ ਇਹ ਸੋਚਦੇ ਮੈਂ ਗੱਡੀ ਲੈਣੀ ਆ, ਉਹ ਕਿਹੜੀ ਚੀਜ਼ ਮਨ ਦੇ ਵਿੱਚ ਰੱਖ ਕੇ ਲੈ ਕੇ ਆਉਣ ਕਿ ਉਹ ਬਚੇ ਰਹਿਣ, ਕਿਸੇ ਕਹਿੰਦੇ ਘਾਟਾ ਪੈ ਗਿਆ ਜਾਂ ਕਿਸੇ ਗਲਤ ਕੰਮ ਤੋਂ ਬਚੇ ਰਹਿਣ?
ਆਪਾਂ ਤਾਂ ਵੀਰੇ ਤਕਰੀਬਨ ਨਾ ਵੀ ਆ ਜਿਵੇਂ ਦੇਖੋਗੇ ਪਿੱਛੇ ਮਾਡਲ 20 ਤੋਂ ਉੱਪਰ ਜ਼ਿਆਦਾ ਮਾਡਲ ਖੜ੍ਹੇ ਹੁੰਦੇ ਆ।
ਹਾਂ, 20 ਤੋਂ ਉੱਪਰ।
ਹਾਂ, ਫਿਰ ਵੀ ਕਸਟਮਰ ਆਉਂਦਾ, ਅਗਲਾ ਕਹਿੰਦਾ ਜੀ ਮੇਰਾ ਬਜਟ 4 ਦਾ 5 ਦਾ, ਫਿਰ ਜਾਣੀ ਕਿ 30% ਜਾਣੀ ਕਿ 100 ਚੋਂ 30 ਕਾਰਾਂ ਛੋਟੇ ਮਾਡਲ ਵੀ, 15 16 ਮਾਡਲ, 12 13 ਮਾਡਲ ਵੀ ਰੱਖੇ ਹੋਏ ਆ।
ਹੂੰ
ਜ਼ਿਆਦਾਤਰ ਉੱਚੇ ਮਾਡਲਾਂ 'ਚ ਹੀ ਕੰਮ ਆਪਾਂ ਕਰਦੇ ਹਾਂ ਵੀ ਇਹਨਾਂ ਦੀ, ਕਿਉਂਕਿ ਸ਼ੋਰੂਮ ਤੋਂ ਵੀ ਵਾਰੰਟੀ 'ਚ ਹੁੰਦੀਆਂ ਕਾਰਾਂ ਇਹ।
ਠੀਕ। ਹਾਂ ਹਾਂ।
ਅਤੇ ਅਗਲਾ ਕਹਿੰਦਾ ਜੀ ਮੈਨੂੰ 2-3 ਲੱਖ ਬਚ ਵੀ ਗਿਆ, ਅਤੇ ਇਹਦੇ ਵਿੱਚ ਥੋੜ੍ਹੀ ਜਿਹੀ ਵੱਧ ਕਾਰਾਂ ਵਿਕਦੀਆਂ ਨੇ ਉੱਚੇ ਮਾਡਲਾਂ ਦੇ ਵਿੱਚ।
ਹੂੰ। ਉੱਚੇ ਮਾਡਲ।
ਹਾਂ, ਰੱਖਦੇ ਹੀ ਆਪਾਂ ਉੱਚੇ ਮਾਡਲ ਜ਼ਿਆਦਾ।
ਜੇਕਰ ਬਾਈ ਕੰਪਨੀ ਦੀ ਗੱਲ ਕੀਤੀ ਜਾਵੇ, ਕਿਹੜੀ ਕੰਪਨੀ ਫਿਰ ਵੀ ਲੋਕ ਕਹਿੰਦੇ ਵੀ ਇਹ ਜਿਹੜੇ ਥੋੜੀ ਕਾਰ ਥੋੜੀ ਮਤਲਬ ਵਧੀਆ ਚੱਲੂਗੀ, ਲੌਂਗ ਚੱਲੂਗੀ, ਐ ਕੋਈ ਹੈ ਹਿਸਾਬ ਕਿਤਾਬ?
ਟੋਇਟਾ ਦੀ ਕਾਰ ਹੀ ਸਾਰੇ ਪ੍ਰੈਫਰੈਂਸ ਜ਼ਿਆਦਾ ਕਰਦੇ ਜੀ।
ਠੀਕ ਆ।
ਟੋਇਟਾ ਦੀਆਂ ਛੋਟੀਆਂ ਅਤੇ ਵੱਡੀਆਂ ਦੋਨੇ ਕਾਰਾਂ ਨੂੰ ਹੀ ਲੋਕ ਜ਼ਿਆਦਾ ਪਸੰਦ ਕਰਦੇ ਆ।
ਹੂੰ।
ਬਾਕੀ ਮਰੂਤੀ ਦੀ ਐਵਰੇਜ ਕਰਕੇ ਵਿਕਦੀ ਹੈ ਜੀ ਮਰੂਤੀ ਦੀ ਕਾਰ, ਅਤੇ ਹੁੰਡਈ ਦੀ ਵੀ ਸੇਮ ਹੀ ਹੈ।
ਠੀਕ ਆ। ਹੂੰ ਹੂੰ
ਹੁੰਡਈ, ਮਰੂਤੀ, ਟੋਇਟਾ, ਹੋਂਡਾ, ਇਹ ਹੀ ਚਾਰ ਮਤਲਬ ਕਾਰਾਂ ਦੀ ਰੀਸੇਲ ਜ਼ਿਆਦਾ ਅਤੇ ਇਹੀ ਜ਼ਿਆਦਾ ਡਿਮਾਂਡਡ ਕਾਰਾਂ ਨੇ, ਇਹੀ ਸੇਲ ਹੁੰਦੀਆਂ ਨੇ ਜੀ ਜ਼ਿਆਦਾ।
ਹੂੰ। ਠੀਕ। ਜੇਕਰ ਤੁਹਾਡੇ ਆਪਣੇ ਪਿਛੋਕੜ ਦੀ ਗੱਲ ਕੀਤੀ ਜਾਵੇ, ਤੁਸੀਂ ਪਹਿਲਾਂ ਕਾਰਾਂ ਦੇ ਕੰਮ ਤੋਂ ਪਹਿਲਾਂ ਸਿੱਖਿਆ ਕੰਮ ਇਹ ਕਿਵੇਂ ਜਾਣਦੇ ਹੋ ਇਹਨਾਂ ਸਾਰੀ ਚੀਜ਼ਾਂ ਬਾਰੇ?
ਸਿੱਖਿਆ ਜੀ।
ਸਿੱਖਿਆ।
ਹਾਂਜੀ ਹਾਂ, 20 ਸਾਲ ਹੋ ਗਏ ਜੀ।
ਕਿੰਨਾ ਕੁ ਟਾਈਮ ਹੋ ਗਿਆ ਕੰਮ? 20 ਸਾਲ ਤੋਂ ਕੰਮ ਕਰਦੇ ਪਏ।
ਹਾਂਜੀ ਹਾਂ,
ਅੱਛਾ।
ਬਹੁਤ ਟਾਈਮ ਹੋ ਗਿਆ ਜੀ ਸਾਨੂੰ ਤਾਂ ਇਹਦੇ 'ਚ ਲੱਗਿਆ ਨੂੰ।
ਹਾਂ।
ਅਤੇ ਪਹਿਲਾਂ ਫਾਦਰ ਸਾਹਿਬ ਕਰਦੇ ਸੀਗੇ, ਉਹਨਾਂ ਦਾ ਸੀਗਾ ਜੀ ਨਿਰਦੋਸ਼।
ਅੱਛਾ, ਕੀ ਨਾਮ ਉਹਨਾਂ ਦਾ? ਅੱਛਾ।
ਹਾਂਜੀ, ਅਤੇ ਉਸ ਤੋਂ ਬਾਅਦ ਫਿਰ ਅਸੀਂ ਲੱਗ ਗਏ, ਫਿਰ ਵਰਕਸ਼ਾਪ ਵੀ ਸੀਗੀ ਨਾਲ, ਨਾਲ ਵਰਕਸ਼ਾਪ ਸੀ ਨਾਲ।
ਹਾਂ। ਅੱਛਾ, ਲੁਧਿਆਣੇ 'ਚ ਹੀ ਸੀ ਵਰਕਸ਼ਾਪ?
ਹਾਂਜੀ ਹਾਂ, ਲੁਧਿਆਣੇ 'ਚ।
ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਲੱਗ ਗਏ ਹਾਂ।
ਜਦੋਂ ਹੁਣ ਇਹ ਇੱਕ ਸੋਸ਼ਲ ਮੀਡੀਆ ਜ਼ਮਾਨਾ ਚੱਲਦਾ ਪਿਆ, ਬਹੁਤੇ ਲੋਕ ਸੋਸ਼ਲ ਮੀਡੀਆ ਤੇ ਤੁਹਾਡੇ ਪੇਜਾਂ ਨੂੰ ਦੇਖ ਕੇ, ਹਾਂ ਬਾਈ ਸੋਸ਼ਲ ਮੀਡੀਆ ਵਾਲਾ ਬਾਈ ਕਹਿੰਦੇ ਆਹ ਜਵਾਨ ਜਿਹਾ ਮੁੰਡਾ ਜਿਹੜਾ ਘੈਂਟ ਲੱਗਦਾ ਉਹ ਬਾਈ।
ਇਹ ਦੱਸੂਗਾ ਇਹਦੇ ਬਾਰੇ 'ਚ।
ਅੱਜ ਕੱਲ੍ਹ ਦੇਖਿਆ ਬਾਈ, ਹੁਣ ਇੱਥੇ ਤਾਂ ਸਾਰੇ ਹੁਣ ਹੋ ਰਹੇ, ਸਾਰਿਆਂ ਨੇ ਏਸੀ ਦੇ ਵਿੱਚ ਬਹਿ ਕੇ ਜਾਂ ਏਸੀ ਦਾ ਸਵਿਚ ਛੱਡ ਕੇ ਉੱਧਰੋਂ ਫੋਨ ਤੇ ਸਕਰੋਲ ਕਰਕੇ ਦੇਖੀ ਜਾਣਾ। ਤੁਸੀਂ ਪੇਜ ਬਣਾਇਆ ਹੋਇਆ, ਕੀ ਨਾਮ ਉਹਦਾ ਪੇਜ?
ਦੇਖਦੇ ਆ। ਹਾਂ, ਪੇਜ ਬਣਿਆ ਹੋਇਆ ਵੀਰੇ ਆਪਣਾ, ਹਰਸ਼ Car bazaar ਦੇ ਨਾਮ ਤੋਂ।
ਹਰਸ਼ Car bazaar ਤੇ। ਉੱਥੇ ਫਿਰ ਰੈਗੂਲਰ ਵੀਡੀਓਜ਼ ਪਾਉਂਦੇ ਰਹਿੰਦੇ, ਉੱਥੋਂ ਰਿਸਪੌਂਸ ਕਿਵੇਂ ਰਹਿੰਦਾ?
ਵੀਰੇ ਤਕਰੀਬਨ ਨਾ ਸਾਡੇ ਕੋਲ ਦੂਰੋਂ ਨੇੜੋਂ ਗਾਹਕ ਬਾਹਲੇ ਆਏ ਰਹਿੰਦੇ ਆ, ਮੇਲਾ ਲੱਗਿਆ ਰਹਿੰਦਾ ਆਪਣੇ ਕੋਲ।
ਹਾਂ। ਹੂੰ।
ਅਤੇ ਜਾਣੀ ਕਿ ਐਂ ਵੀ ਤਕਰੀਬਨ ਜਾਣੀ ਗੁਰਦਾਸਪੁਰ, ਅੰਮ੍ਰਿਤਸਰ ਏਰੀਆ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਦੂਰੋਂ ਨੇੜੋਂ ਕਾਫੀ ਆਉਂਦੇ ਆ।
ਅੱਛਾ। ਹੂੰ ਹੂੰ।
ਅਤੇ ਲੋਕਲ ਤਾਂ ਚਲੋ ਗਾਹਕ ਐਂ ਵੀ ਬੰਦਾ ਆਪ ਵੀ ਤੁਰਦਾ ਫਿਰਦਾ ਵਿਜ਼ਿਟ ਕਰ ਹੀ ਜਾਂਦਾ।
ਨਹੀਂ, ਉਧਰ ਹੈ ਨਹੀਂ Car bazaar ਉਧਰ?
ਕਿੱਥੇ ਹੈਗੇ ਵੀਰੇ, ਅਗਲਾ ਟਰਸਟਡ ਪਲੈਟਫਾਰਮ ਭਾਲਦਾ ਨਾ ਵੀ ਕਿੱਥੇ ਡੀਲਿੰਗ ਵਧੀਆ ਹੁੰਦੀ ਆ, ਅਗਲਾ ਰਿਵਿਊ ਦੇਖਦਾ, ਹਰ ਇੱਕ ਚੀਜ਼ ਦੇਖਦਾ ਵਾ।
ਹੂੰ ਹੂੰ ਹੂੰ
ਆਪਣੇ ਬਾਕੀ ਐਂ ਵੀ ਰੇਟ ਥੋੜ੍ਹੇ ਜਿਹੇ ਇੱਦਾਂ ਦੇ ਰੱਖੇ ਹੁੰਦਾ ਵੀ ਘੱਟ ਮਾਰਜਨ ਦੇ ਨਾਲ, ਅਤੇ ਹਰ ਇੱਕ ਬੰਦਾ ਸਾਡੇ ਰੇਟ ਦੇਖ ਕੇ ਅਤੇ ਜੈਨੂਅਨਟੀ ਦੇਖ ਕੇ ਦੂਰੋਂ ਨੇੜੋਂ ਸਾਡੇ ਕੋਲ ਬਾਹਲੇ ਗਾਹਕ ਆਉਂਦੇ ਆ।
ਹੂੰ। ਅੱਛਾ, ਇੱਕ ਸੱਚੀ ਸੱਚੀ ਦੀ ਗੱਲ ਮੈਂ ਲਾਸਟ ਤੇ ਪੁੱਛਣ ਲੱਗਿਆ, ਆਪਾਂ ਲਾਸਟ ਦੋ ਸਵਾਲ ਲੈ ਲੈਣੇ ਆ। ਕੋਈ ਬੰਦਾ ਆ ਗਿਆ, ਉਹਨੂੰ ਕੋਈ ਬਹੁਤੀ ਨੌਲੇਜ ਨਹੀਂ, ਉਹਨੇ ਨਾਰਮਲ ਗੱਡੀ ਚਲਾਈ ਆ, ਉਹਨੇ ਵੇਚਤੀ ਆਪਣੀ ਜਾਂ ਤੁਹਾਡੇ ਤੋਂ ਲੈਣ ਆ ਗਿਆ, ਉਹ ਫਿਰ ਵੀ ਕਿਹੜੀ ਚੀਜ਼ ਆ ਕੇ ਪਹਿਲਾਂ ਦੇਖੇ ਵੀ ਐਵੇਂ ਦੇਖ ਕੇ ਮੈਨੂੰ ਥੋੜਾ ਟਰਸਟ ਹੋ ਜਾਊ?
ਸਾਡੇ ਕੋਲ ਤਾਂ ਵੀਰੇ ਤਕਰੀਬਨ ਜਿਹੜਾ, ਹਾਂਜੀ,
ਤੁਹਾਡੇ ਕੋਲ ਮੰਨ ਲਓ ਨਹੀਂ ਆ ਰਿਹਾ, ਕਿਸੇ ਪੰਜਾਬ ਦੇ ਕਿਸੇ ਵੀ ਕਾਰ ਬਾਜ਼ਾਰ ਦੇ ਵਿੱਚ ਫਿਰਦਾ, ਆਪਾਂ ਕਿਸੇ ਦੇ ਭਲੇ ਦੀ ਗੱਲ ਕਰਦੇ ਹਾਂ, ਤਾਂ ਕਿਹੜੀ ਚੀਜ਼ ਨਜ਼ਰ 'ਚ ਰੱਖੇ, ਦਿਮਾਗ 'ਚ ਰੱਖੇ?
ਨਜ਼ਰ 'ਚ ਵੀਰੇ ਐਂ ਵੀ ਜਿਹੜੀ ਚੀਜ਼ ਵੀ ਬੰਦਾ ਥੋੜ੍ਹਾ ਜਿਹਾ ਉੱਚਾ ਮਾਡਲ ਲੈ ਲਵੇ ਤਾਂ ਜ਼ਿਆਦਾ ਵਧੀਆ ਰਹਿੰਦਾ ਵਾ।
ਠੀਕ ਆ।
ਤੇ ਬਾਕੀ ਐ ਵੀ ਗਾਰੰਟੀ ਥੋੜ੍ਹੀ ਜਿਹੀ ਲਵੇ ਵੀ ਲਿਖਾ ਕੇ ਵੀ 10, 15, 20 ਦਿਨ ਦੀ, ਕੱਲ੍ਹ ਨੂੰ ਕੋਈ ਨੁਕਸ ਨਿਕਲਦਾ ਵਾ ਤਾਂ ਉਹਦੇ ਵਿੱਚ ਕਹਿਣ ਦਾ ਮਤਲਬ ਵੀ ਬੰਦਾ ਜਵਾਬਦੇਹੀ ਹੋ ਗਿਆ ਅੱਗੇ ਡੀਲਰ ਵੀ।
ਹੂੰ ਹੂੰ ਅੱਛਾ।
ਹਾਂ, ਲਿਖਾ ਕੇ ਲਵੇ ਤਾਂ ਜ਼ਿਆਦਾ ਵਧੀਆ ਵਾ।
ਹਾਂ, ਅੱਛਾ।
ਆਪਾਂ ਦੇਈ ਦਈਏ ਲਿਖ ਕੇ ਤਕਰੀਬਨ 10, 15, 20 ਦਿਨ ਦਾ, ਮਹੀਨੇ ਦਾ ਬੰਦੇ ਨੂੰ ਕਹਿ ਦਿੰਦਾ ਵੀ ਭਾਈ ਤੈਨੂੰ ਕੋਈ ਨੁਕਸ ਪੈਂਦਾ ਵਾ, ਕੋਈ ਗੱਲਬਾਤ ਹੁੰਦੀ ਹੈ, ਤੂੰ ਸਾਡੇ ਕੋਲ ਲਿਆ, ਉਹ ਸਾਡਾ ਖਰਚਾ ਵਾ।
ਹੂੰ ਹੂੰ ਤੁਹਾਡਾ ਕੀ ਕਹਿਣਾ ਇਸ ਮਾਮਲੇ 'ਚ?
ਦੇਖੋ ਜੀ, ਹਰ ਤਰ੍ਹਾਂ ਦਾ ਡੀਲਰ ਬੈਠਾ ਜੀ, ਕੋਈ ਸੱਚ ਬੋਲ ਕੇ ਕੰਮ ਕਰਦਾ, ਕੋਈ ਝੂਠ ਬੋਲ ਕੇ ਕਰਦਾ, ਇਹ ਬੰਦੇ ਦੀ ਨੇਚਰ 'ਤੇ ਡਿਪੈਂਡ ਕਰਦਾ ਜੀ।
ਹਾਂ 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 ਹਾਂ
ਮੇਨ ਤਾਂ ਗੱਲ ਇਹ ਆ ਵੀ ਜਦੋਂ ਤੁਹਾਨੂੰ ਵਿਸ਼ਵਾਸ ਕਿਹਦੇ 'ਤੇ ਕਿੰਨਾ ਕੁ ਆ, ਜੇ ਤਾਂ ਕੋਈ ਰਿਟਰਨ ਦੇ ਰਿਹਾ ਤਾਂ ਉਹਦਾ ਕੰਮ ਸੱਚਾ, ਜੇ ਹੁਣ ਕੋਈ ਨਹੀਂ ਰਿਟਰਨ ਦੇ ਰਿਹਾ ਜਾਂ ਨਹੀਂ ਕਰ ਰਿਹਾ, ਉਹਦੇ ਵਿੱਚ ਕੁਛ ਨਾ ਕੁਛ ਕਾਰ ਦੇ ਵਿੱਚ ਜ਼ਰੂਰ ਹੋਊਗਾ ਵੀ ਕੋਈ ਨਾ ਕੋਈ ਫਾਲਟ ਆ।
ਠੀਕ ਹੈ।
ਜਿਹੜਾ ਠੋਕ ਕੇ ਗਾਰੰਟੀ ਲਊਗਾ, ਉਸੇ ਚੀਜ਼ ਦੀ ਲਊਗਾ ਜਿਹੜੀ ਕਾਰ ਹਾਂ ਨਵੀਂ ਆ।
ਚਾਰ ਵੱਧ ਪੈਸੇ ਲੱਗ ਗਏ। ਇਹ ਬਾਈ
ਵੈਸੇ ਕੋਸ਼ਿਸ਼ ਇਹੀ ਆ ਵੀ ਜਿਹਨੇ ਵੀ ਹੁਣ ਲੋਨ ਵਗੈਰਾ ਕਰਾਉਣਾ, ਉਹ ਉੱਚੇ ਮਾਡਲ 'ਚ ਹੀ ਕਾਰ ਲੈ ਲਵੇ, ਉਹਨੂੰ ਉਹਦੇ 'ਚ ਹੀ ਬੈਨੀਫਿਟ ਆ, ਕਿਉਂਕਿ ਉਹ 5-7 ਸਾਲ ਉਹਨੂੰ ਲੋਨ ਲਾਉਣ ਨੂੰ ਵੀ ਲੱਗ ਜਾਂਦੇ ਆ ਅਤੇ ਉਹ ਮਾਡਲ ਵੀ ਉਹਦਾ ਜ਼ਿਆਦਾ ਪੁਰਾਣਾ ਨਹੀਂ ਹੁੰਦਾ। ਜੇ ਕੱਲ੍ਹ ਨੂੰ ਉਹ ਰੀਸੇਲ ਕਰਨੀ ਆ ਤਾਂ ਉਹਦੇ ਜ਼ਿਆਦਾ ਪੈਸੇ ਨਹੀਂ ਘੱਟਦੇ।
ਲੋਨ ਦਾ ਪ੍ਰੋਸੈਸ ਕਿਵੇਂ ਹੁੰਦਾ?
ਲੋਨ ਦਾ ਪ੍ਰੋਸੈਸ ਦੱਸੋ ਜੀ।
ਲੋਨ ਦਾ ਤਾਂ ਵੀਰੇ ਤਕਰੀਬਨ ਆ ਵੀ ਆਧਾਰ ਕਾਰਡ, ਪੈਨ ਕਾਰਡ ਤੋਂ ਸਿਬਲ ਚੈੱਕ ਹੋ ਜਾਂਦੇ ਆ।
ਹੂੰ
ਤੇ ਕੋਈ ਜਿਵੇਂ ਹੁਣ ਖੇਤੀਬਾੜੀ ਵਾਲਾ ਬੰਦਾ ਵਾ, ਉਹਦਾ ਤਕਰੀਬਨ ਆਪਦੀ ਵੀ ਫਰਦ ਲਾ ਕੇ ਕਹਿ ਦਿੰਦਾ ਵੀ ਭਾਈ ਮੈਨੂੰ ਮਾਮਲਾ ਆਉਂਦਾ 5 ਕਿੱਲਿਆਂ ਦਾ ਜਾਂ 10 ਕਿੱਲਿਆਂ ਦਾ, ਤੇ ਉਹਦੀ ਜਾਣੀ ਕਿ ਫਰਦ ਲੱਗ ਜਾਂਦੀ ਆ।
ਹੂੰ
ਜੇ ਕੋਈ ਜੌਬ ਵਾਲਾ ਬੰਦਾ ਵਾ ਤਾਂ ਉਹਦੇ ਜਾਣੀ ਕਿ ਨਾ ਵੀ ਜਿਹੜੇ ਅਕਾਊਂਟ ਦੇ ਵਿੱਚ ਸੈਲਰੀ ਹੁੰਦੀ ਆ, ਉਹਦੀ ਸੈਲਰੀ ਸਲਿੱਪ ਵਗੈਰਾ ਸਾਰਾ ਕੁਝ ਲੱਗ ਜਾਂਦਾ ਹੁੰਦਾ ਵਾ, ਸਟੇਟਮੈਂਟ ਲੱਗ ਜਾਂਦੀ ਆ।
ਠੀਕ ਆ। ਹੂੰ
ਕੋਈ ਬਿਜ਼ਨਸਮੈਨ ਬੰਦਾ ਵਾ, ਉਹਦਾ ਵੀਰੇ ITR ਵਗੈਰਾ ਨਾਲ ਲੱਗਦੀਆਂ ਨੇ।
ਹੂੰ
ਯਾਨੀ ਕਿ ਹਰ ਇੱਕ ਬੰਦੇ ਦਾ ਇੱਕ ਇੱਕ ਡਾਕੂਮੈਂਟ ਆ।
ਹੂੰ ਡਾਊਨ ਪੇਮੈਂਟ ਕਿੰਨੀ ਕੁ ਮੰਨ ਕੇ ਚੱਲੀਏ ਫਿਰ ਵੀ, ਜੇ 5 ਲੱਖ ਦੀ ਗੱਡੀ ਹੈ?
ਜੇ ਖੇਤੀਬਾੜੀ ਕਰਦਾ ਉਹ ਤਾਂ ਬੰਦਾ ਆਪਦਾ ਵੀ। ਡਾਊਨ ਪੇਮੈਂਟ ਵੀਰੇ 10 ਲੱਖ ਵਾਲੀ ਕਾਰ ਤਕਰੀਬਨ ਲੱਖ ਲੱਖ ਰੁਪਈਏ ਡਾਊਨ ਪੇਮੈਂਟ ਦੇ ਕੇ ਵੀ ਚੁਕਾਈ ਹੋਈ ਆ।
ਠੀਕ ਆ।
ਕੋਈ ਕਾਰ ਇਹੋ ਜਿਹੀ ਜਿਹਦੇ ਵਿੱਚ ਅਸੀਂ 2-2 ਲੱਖ ਰੁਪਈਆ ਆਪਦੇ ਪੱਲੋਂ ਦਿੱਤਾ ਹੋਇਆ ਵੀ ਭਾਈ ਤੇਰਾ 12 ਲੱਖ ਪਾਸ ਹੋ ਗਿਆ, ਤੂੰ ਗੱਡੀ 9 ਲੱਖ ਦੀ ਲੈ ਕੇ ਚੱਲਿਆ ਜਾਂ 10 ਲੱਖ ਦੀ ਲੈ ਕੇ ਚੱਲਿਆ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ।
ਹਰ ਇੱਕ ਗੱਡੀ ਗੱਡੀ ਦਾ ਹਿਸਾਬ ਆ, ਤੇ ਕਿਸੇ ਤੇ ਵੱਧ ਵੀ ਹੋ ਜਾਂਦਾ ਲੋਨ, ਕਿਸੇ ਤੇ 100% ਵੀ ਹੋ ਜਾਂਦਾ, ਕਿਸੇ ਤੇ ਜਾਣੀ ਕਿ 70%, 80% ਵੀ ਹੁੰਦਾ।
ਹੂੰ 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 ਠੀਕ ਆ। ਆਖਰਲਾ ਸਵਾਲ ਮੈਂ ਲੈ ਲੈਣਾ, ਤੁਸੀਂ ਹੁਣ ਲੋਕਾਂ ਨੂੰ ਜੇ ਅਪੀਲ ਕਰਨੀ ਹੈ ਵੀ ਭਾਈ, ਕਿਉਂਕਿ ਲੋਕ, ਮੈਂ ਅਸਲ ਦੇ ਵਿੱਚ ਗਰਾਊਂਡ ਦੀ ਸੱਚਾਈ ਇਹ ਹੈ ਕਿ ਲੋਕ ਡਰਦੇ ਆ ਥੋੜ੍ਹਾ ਜਿਹਾ, ਉਹ ਕਹਿੰਦੇ ਆ ਕਿ ਨਵੀਂ ਗੱਡੀ ਲੈ ਲਾਂਗੇ, ਕੋਈ ਟੈਨਸ਼ਨ ਨਹੀਂ ਹੋਊ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ, ਵਿਸ਼ਵਾਸ ਕਰਕੇ ਆਓ, ਤੁਹਾਡੇ ਨਾਲ ਧੋਖਾ ਨਹੀਂ ਹੋਊਗਾ ਕਿਸੇ ਵੀ ਚੀਜ਼ ਦਾ।
ਜੀ। ਹੂੰ
ਬਾਕੀ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੁੰਦੀ ਹੈ ਵੀ ਅਗਲੇ ਨੂੰ ਵੀ ਸਾਫ਼ ਕਾਰ ਹੀ ਵੇਚੀ ਜਾਵੇ ਅਤੇ ਸਾਫ਼ ਕਾਰ ਹੀ ਦਿੱਤੀ ਜਾਵੇ।
ਠੀਕ।
ਬਾਕੀ ਮੇਨ ਗੱਲ ਤਾਂ ਵਿਸ਼ਵਾਸ 'ਤੇ ਹੈ ਜੀ, ਜਿਹੜਾ ਕੋਈ ਵਿਸ਼ਵਾਸ ਕਰਕੇ ਆਊਗਾ ਤਾਂ ਉਹਦੇ ਨਾਲ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੋਊਗਾ ਜੀ।
ਵਿਸ਼ਵਾਸ। ਇਹ ਜਿਹੜੀ ਇੰਟਰਵਿਊ ਦੇ ਵਿੱਚ ਅਸੀਂ ਇਹ ਚੀਜ਼ਾਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜੇ ਲੋਕ ਸਾਨੂੰ ਸਵਾਲ ਕਰਦੇ ਸਨ ਕਿ ਜਦੋਂ ਗੱਡੀ ਲੈਣ ਜਾਂ ਵੇਚਣ ਜਾਣਾ ਤਾਂ ਕਿਹੜੀਆਂ ਚੀਜ਼ਾਂ ਦਿਮਾਗ ਦੇ ਵਿੱਚ ਰੱਖਣੀਆਂ ਚਾਹੀਦੀਆਂ, ਚੀਜ਼ਾਂ ਬਹੁਤ ਹੋਰ ਵੀ ਹੁੰਦੀਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਰੀਕੀ ਦੇ ਨਾਲ ਇਸ ਤਰ੍ਹਾਂ ਦੇ ਵੀਡੀਓਜ਼ ਇੰਟਰਵਿਊ ਨੂੰ ਲੈ ਕੇ ਜਾਵਾਂਗੇ। ਤਦ ਤੱਕ ਤੁਹਾਡੇ ਲਈ ਕੋਈ ਵੀ ਸਵਾਲ ਹੋਇਆ, ਤੁਸੀਂ ਕਮੈਂਟ ਬਾਕਸ ਦੇ ਰਾਹੀਂ ਜਾਂ ਫਿਰ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ। ਜੁੜੇ ਰਹੋ Sada Punjab Canada TV ਦੇ ਨਾਲ।